ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੋਰੀਆਂ ਦੀ ਸਬਜ਼ੀ ਬਣਾਵਾਂਗੇ। ਅੱਜ ਆਪਾਂ ਇਹ ਸਬਜ਼ੀ ਨੂੰ ਦੇਸੀ ਸਟਾਈਲ ਮਲਾਈ ਪਾ ਕੇ ਬਣਾਵਾਂਗੇ। ਤੋਰੀਆਂ ਦੀ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਚਲੋ ਜੀ ਵੇਖ ਲੈਂਦੇ ਹਾਂ ਇਹ ਤੋਰੀਆਂ ਦੀ ਸਬਜ਼ੀ ਕਿਵੇਂ ਬਣਦੀ ਹੈ। ਇਹ ਸਬਜ਼ੀ ਬਣਾਉਣ ਦੇ ਲਈ ਇੱਥੇ ਮੈਂ ਤੋਰੀਆਂ ਲਈਆਂ ਨੇ। ਇਹ ਜ਼ਿਆਦਾ ਮੋਟੀਆਂ ਵੀ ਨਹੀਂ ਤੇ ਜ਼ਿਆਦਾ ਬਰੀਕ ਵੀ ਨਹੀਂ ਨੇ, ਮੀਡੀਅਮ ਜਿਹੇ ਸਾਈਜ਼ ਦੀਆਂ ਤੋਰੀਆਂ ਨੇ। ਇਹ ਘਰ ਦੀਆਂ ਤੋਰੀਆਂ ਨੇ, ਇਹਨਾਂ ਨੂੰ ਆਪਾਂ ਪੱਕੀਆਂ ਹੋਈਆਂ ਵੀ ਨਹੀਂ ਕਹਿ ਸਕਦੇ। ਇਹਨਾਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੋਰੀਆਂ ਨੂੰ ਛਿੱਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਹ ਸਬਜ਼ੀ ਨੂੰ ਆਪਾਂ ਦੇਸੀ ਸਟਾਈਲ ਬਣਾਵਾਂਗੇ, ਇਸ ਦੇ ਵਿੱਚ ਕੋਈ ਜ਼ਿਆਦਾ ਮਿਰਚ ਮਸਾਲੇ ਐਡ ਨਹੀਂ ਕਰਾਂਗੇ। ਇਹ ਸਬਜ਼ੀ ਨੂੰ ਆਪਾਂ ਮਲਾਈ ਪਾ ਕੇ ਬਣਾਵਾਂਗੇ। ਇਹ ਸਬਜ਼ੀ ਦਾ ਕਲਰ ਇਦਾਂ ਦਾ ਹੀ ਰਹੇਗਾ। ਆਪਾਂ ਇਸ ਦੇ ਵਿੱਚ ਕਿੰਨੇ ਮਰਜ਼ੀ ਰੈੱਡ ਚਿੱਲੀ ਪਾਊਡਰ ਵਗੈਰਾ ਐਡ ਕਰ ਲਈਏ, ਕਿਉਂਕਿ ਆਪਾਂ ਇਸ ਨੂੰ ਮਲਾਈ ਪਾ ਕੇ ਬਣਾਵਾਂਗੇ ਤੇ ਇਹ ਇਦਾਂ ਦੀ ਹੀ ਬਣੇਗੀ ਤੇ ਇਹ ਇਦਾਂ ਦੀ ਹੀ ਵਧੀਆ ਲੱਗਦੀ ਹੈ। ਇਸ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਜੇ ਆਪਾਂ ਇਸ ਨੂੰ ਦੇਸੀ ਸਟਾਈਲ ਵਿੱਚ ਬਣਾਵਾਂਗੇ, ਮਲਾਈ ਪਾ ਕੇ ਬਣਾਵਾਂਗੇ। ਜੇਕਰ ਆਪਾਂ ਨੂੰ ਇਸ ਦਾ ਕਲਰ ਨਾ ਪਸੰਦ ਹੋਵੇ ਤਾਂ ਆਪਾਂ ਘਿਓ ਦੇ ਵਿੱਚ ਦੇਗੀ ਲਾਲ ਮਿਰਚ ਪਾ ਕੇ ਇਸ ਨੂੰ ਤੜਕਾ ਵੀ ਲਗਾ ਸਕਦੇ ਹਾਂ, ਜਾਂ ਤੇਲ ਦੇ ਵਿੱਚ ਦੇਗੀ ਲਾਲ ਮਿਰਚ ਪਾ ਕੇ ਤੜਕਾ ਲਗਾ ਸਕਦੇ ਹਾਂ। ਸਾਰੀਆਂ ਤੋਰੀਆਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜਾਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਆਲੂਆਂ ਵਾਲੇ ਮਿੱਸੇ ਪਰੌਂਠੇ, ਆਲੂ ਤੇ ਬੇਸਣ ਵਾਲੇ ਮਿੱਸੇ ਪਰੌਂਠੇ, ਸਵੀਟ ਰੈਸਪੀਜ਼, ਸਬਜ਼ੀਆਂ ਦੀਆਂ ਰੈਸਪੀ ਤੇ ਕਈ ਹੋਰ ਰੈਸਪੀ ਸ਼ੇਅਰ ਕੀਤੀਆਂ ਨੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ।
ਇਹ ਬਹੁਤ ਹੀ ਇਨਸਟੈਂਟ ਰੈਸਪੀ ਹੈ। ਸਾਰੀਆਂ ਤੋਰੀਆਂ ਨੂੰ ਆਪਾਂ ਇਸ ਤਰ੍ਹਾਂ ਛਿੱਲ ਲਵਾਂਗੇ। ਇਹਨਾਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹ ਸਬਜ਼ੀ ਨੂੰ ਆਪਾਂ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਟੇਸਟੀ ਬਣੇਗੀ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਸ ਤਰੀਕੇ ਦੀਆਂ ਤੋਰੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹ ਸਬਜ਼ੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਟੇਸਟੀ ਵੀ ਲੱਗਦੀ ਹੈ। ਤੋਰੀਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਲਵਾਂਗੇ। ਤੋਰੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਅੱਜ ਆਪਾਂ ਇਹ ਸਬਜ਼ੀ ਨੂੰ ਮਲਾਈ ਪਾ ਕੇ ਬਣਾਵਾਂਗੇ, cooker ਵਿੱਚ ਬਣਾਵਾਂਗੇ। ਮਲਾਈ ਪਾ ਕੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੋਰੀਆਂ ਨੂੰ ਆਪਾਂ ਇਸ ਤਰ੍ਹਾਂ ਪਤਲਾ ਪਤਲਾ ਛਿੱਲ ਲਵਾਂਗੇ, ਇਹਨਾਂ ਦਾ ਪਤਲਾ ਛਿਲਕਾ ਉਤਾਰ ਦੇਵਾਂਗੇ।
ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਜੇਕਰ ਤੁਹਾਨੂੰ ਤੋਰੀਆਂ ਦੀ ਸਬਜ਼ੀ ਖਾਣਾ ਨਹੀਂ ਪਸੰਦ ਤਾਂ ਤੁਸੀਂ ਇੱਕ ਵਾਰ ਇਹ ਸਬਜ਼ੀ ਨੂੰ ਇਸ ਤਰ੍ਹਾਂ ਬਣਾ ਕੇ ਦੇਖਿਓ ਜੀ, ਇਹ ਸਬਜ਼ੀ ਤੁਹਾਨੂੰ ਬਹੁਤ ਪਸੰਦ ਆਏਗੀ। ਹੁਣ ਮੈਂ ਸਾਰੀਆਂ ਤੋਰੀਆਂ ਨੂੰ ਛਿੱਲ ਲਵਾਂਗੀ। ਹੁਣ ਮੈਂ ਸਾਰੀਆਂ ਤੋਰੀਆਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ ਹੈ। ਹੁਣ ਆਪਾਂ ਤੋਰੀਆਂ ਨੂੰ ਕੱਟ ਲਵਾਂਗੇ। ਇਸ ਤਰ੍ਹਾਂ ਆਪਾਂ ਤੋਰੀਆਂ ਨੂੰ ਕੱਟ ਲਵਾਂਗੇ, ਥੋੜ੍ਹਾ ਜਿਹਾ ਕੱਟ ਕੇ। ਇਸ ਤਰੀਕੇ ਦੇ ਨਾਲ ਆਪਾਂ ਤੋਰੀਆਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਤੁਸੀਂ ਦੇਖ ਸਕਦੇ ਹੋ ਤੋਰੀਆਂ ਕੱਚੀਆਂ ਨੇ, ਇਸ ਦੇ ਵਿੱਚ ਬਿਲਕੁਲ ਵੀ ਬੀਜ ਨਹੀਂ। ਜੇਕਰ ਇਹਨਾਂ ਦੇ ਵਿੱਚ ਬੀਜ ਹੋਣਗੇ ਤੇ ਤੋਰੀਆਂ ਪੱਕੀਆਂ ਹੋਣਗੀਆਂ, ਫਿਰ ਉਹਨਾਂ ਦੀ ਸਬਜ਼ੀ ਸਵਾਦ ਨਹੀਂ ਬਣੇਗੀ। ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਬਿਲਕੁਲ ਵੀ ਬੀਜ ਨਹੀਂ ਨੇ, ਬਹੁਤ ਹੀ ਕੱਚੀਆਂ ਕੱਚੀਆਂ ਤੋਰੀਆਂ ਨੇ। ਤੋਰੀਆਂ ਨੂੰ ਆਪਾਂ ਇੰਨਾ ਕੁ ਲੰਬਾ ਕੱਟ ਲਵਾਂਗੇ, ਇੰਨਾ ਕੁ ਮੋਟਾ ਕੱਟ ਲਵਾਂਗੇ। ਇਹ ਤੋਰੀਆਂ 1 ਕਿਲੋ ਦੇ ਕਰੀਬ ਹੋਣਗੀਆਂ। ਇਹ ਤੋਰੀਆਂ ਦੀ ਸਬਜ਼ੀ ਵੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ, ਇਸ ਨੂੰ ਬਣਨ 'ਤੇ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ।
ਜੋ ਇਸ ਤਰੀਕੇ ਦੀਆਂ ਮੋਟੀਆਂ ਤੋਰੀਆਂ ਹੋਣਗੀਆਂ, ਉਹਨਾਂ ਦੇ ਵਿੱਚ ਪਾਣੀ ਦਾ ਯੂਜ਼ ਬਹੁਤ ਘੱਟ ਹੋਏਗਾ। ਤੁਸੀਂ ਸੋਚ ਰਹੇ ਹੋਵੋਗੇ ਕਿ ਵੀਡੀਓ ਥੋੜ੍ਹੀ ਲੰਬੀ ਹੈ, ਕਟਿੰਗ ਵਗੈਰਾ ਦਿਖਾਈ ਗਈ ਹੈ, ਕਿ ਇਹ ਤਾਂ ਸਭ ਨੂੰ ਆਉਂਦੀ ਹੀ ਹੈ, ਪਰ ਐਵੇਂ ਨਹੀਂ ਹੈਗਾ। ਕਈ ਵਾਰ ਆਪਾਂ ਜਦੋਂ ਕੋਈ ਵੀ ਰੈਸਪੀ ਬਣਾਉਂਦੇ ਹਾਂ ਤਾਂ ਉਸਦੇ ਵਿੱਚ ਆਪਾਂ ਨੂੰ ਪ੍ਰੋਪਰ ਪ੍ਰੋਸੈਸ ਜਾਣਨਾ ਬਹੁਤ ਜ਼ਰੂਰੀ ਹੁੰਦਾ ਹੈ ਕਿ ਚੀਜ਼ ਕਿਵੇਂ ਬਣੀ, ਕਿਵੇਂ ਬਣਾਈ। ਜੇਕਰ ਆਪਾਂ ਸਬਜ਼ੀ ਬਣਾਵਾਂਗੇ ਤਾਂ ਉਸਦੀ ਕਟਿੰਗ ਵੀ ਜ਼ਰੂਰੀ ਹੈ, ਆਪਾਂ ਕਿਸ ਤਰ੍ਹਾਂ ਕਰਨੀ ਹੈ ਕਟਿੰਗ, ਸਬਜ਼ੀ ਦੀ, ਸਬਜ਼ੀ ਨੂੰ ਕਿਸ ਤਰ੍ਹਾਂ ਕੱਟਣਾ ਹੈ। ਅਸੀਂ ਤੁਹਾਡੇ ਲਈ ਬਿਨਾਂ ਐਡਿਟ ਕੀਤੇ ਤੋਂ ਪੂਰੀ ਵਲੋਗ ਲੈ ਕੇ ਆਏ ਹਾਂ। ਵੈਸੇ ਤਾਂ ਸਾਡੇ ਲਈ ਵੀ ਬਹੁਤ ਮੁਸ਼ਕਿਲ ਹੈ ਇੰਨਾ ਲੰਬਾ ਵੀਡੀਓ ਨੂੰ ਸ਼ੂਟ ਕਰਨਾ, ਨਾਲ ਨਾਲ ਕੰਮ ਕਰਨਾ, ਪਰ ਅਸੀਂ ਤੁਹਾਡੇ ਲਈ ਵੀਡੀਓ ਨੂੰ ਇਸ ਕਰਕੇ ਲੰਬਾ ਕੀਤਾ ਹੈ ਤਾਂ ਕਿ ਜਦੋਂ ਆਪਾਂ ਕੋਈ ਵੀ ਰੈਸਪੀ ਬਣਾਈਏ ਤਾਂ ਆਪਾਂ ਨੂੰ ਉਸ ਦੇ ਬਾਰੇ ਪੂਰੀ ਜਾਣਕਾਰੀ ਹੋਵੇ ਅਤੇ ਰੈਸਪੀ ਵਧੀਆ ਬਣੇ। ਕਿਉਂਕਿ ਆਪਾਂ ਤੋਰੀਆਂ ਦਾ ਥੋੜ੍ਹਾ ਜਿਹਾ ਮੋਟਾ ਛਿਲਕਾ ਉਤਾਰਿਆ ਹੈ, ਜ਼ਿਆਦਾ ਮੋਟਾ ਵੀ ਨਹੀਂ ਉਤਾਰਾਂਗੇ, ਥੋੜ੍ਹਾ ਜਿਹਾ ਆਮ ਨਾਲੋਂ ਆਪਾਂ ਥੋੜ੍ਹਾ ਜਿਹਾ ਇਸਦਾ ਮੋਟਾ ਛਿਲਕਾ ਉਤਾਰਾਂਗੇ ਅਤੇ ਇਸਦੇ ਸਖਤ ਜਿਹੇ ਹਿੱਸੇ ਨੂੰ ਵੀ ਆਪਾਂ ਕੱਢ ਦੇਵਾਂਗੇ, ਫਿਰ ਸਬਜ਼ੀ ਵਧੀਆ ਬਣੇਗੀ। ਇਸ ਲਈ ਕਟਿੰਗ ਨੂੰ ਵਿਖਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਜੇਕਰ ਆਪਾਂ ਤੋਰੀਆਂ ਦਾ ਹਲਕਾ ਜਿਹਾ ਛਿਲਕਾ ਉਤਾਰ ਲਵਾਂਗੇ ਤੇ ਫਿਰ ਇਹ ਸਬਜ਼ੀ ਦੇ ਵਿੱਚ ਮਿਕਸ ਨਹੀਂ ਹੋਣਗੀਆਂ, ਉਸੇ ਤਰ੍ਹਾਂ ਸਬਜ਼ੀ ਦੇ ਵਿੱਚ ਪਈਆਂ ਰਹਿਣਗੀਆਂ ਤੇ ਸਬਜ਼ੀ ਸਵਾਦ ਨਹੀਂ ਬਣੇਗੀ। ਇਸੇ ਤਰ੍ਹਾਂ ਆਪਾਂ ਸਾਰੀ ਸਬਜ਼ੀ ਨੂੰ ਕੱਟ ਲਵਾਂਗੇ। ਤੁਸੀਂ ਦੇਖ ਸਕਦੇ ਹੋ ਇਹ ਵੀ ਤੋਰੀ ਪੱਕੀ ਨਹੀਂ ਹੈ, ਇਹ ਵੀ ਕੱਚੀ ਹੀ ਹੈ। ਇਹਨਾਂ ਨੂੰ ਥੋੜ੍ਹਾ ਜਿਹਾ ਤੋੜਨ 'ਤੇ ਸਮਾਂ ਲੱਗ ਗਿਆ, ਕਿਉਂਕਿ ਕਈ ਵਾਰ ਆਪਾਂ ਕੋਈ ਹੋਰ ਰੈਸਪੀ ਬਣਾਉਣੀ ਹੁੰਦੀ ਹੈ ਤਾਂ ਆਪਾਂ ਉਸਨੂੰ ਸਹੀ ਟਾਈਮ 'ਤੇ ਨਹੀਂ ਤੋੜ ਪਾਉਂਦੇ। ਤੋਰੀਆਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ, ਨਾ ਜ਼ਿਆਦਾ ਮੋਟਾ ਤੇ ਨਾ ਜ਼ਿਆਦਾ ਬਰੀਕ। ਹੁਣ ਆਪਾਂ ਸਬਜ਼ੀ ਨੂੰ ਕੱਟ ਲਿਆ ਹੈ। ਹੁਣ ਆਪਾਂ ਸਬਜ਼ੀ ਨੂੰ ਇਸ ਤਰ੍ਹਾਂ ਕੱਟ ਲਿਆ ਹੈ। ਹੁਣ ਆਪਾਂ ਤੜਕੇ ਜਾਂ ਮਸਾਲੇ ਦੀ ਤਿਆਰੀ ਕਰਾਂਗੇ। ਉਸ ਦੇ ਲਈ ਇੱਥੇ ਮੈਂ 4 ਪਿਆਜ਼ ਲਏ ਨੇ, ਲਸਣ ਲਈ ਹੈ, 2 ਹਰੀਆਂ ਮਿਰਚਾਂ ਲਵਾਂਗੇ। ਪਿਆਜ਼ ਨੂੰ ਆਪਾਂ ਛਿੱਲ ਲਵਾਂਗੇ।
ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਆਪਾਂ ਇਸ ਦੇ ਵਿੱਚ ਹਰੀਆਂ ਮਿਰਚਾਂ ਐਡ ਕਰਾਂਗੇ। ਵੈਸੇ ਤਾਂ ਆਪਾਂ ਸਬਜ਼ੀ ਦੇ ਵਿੱਚ ਟਮਾਟਰ ਵੀ ਐਡ ਕਰ ਸਕਦੇ ਹਾਂ, ਪਰ ਆਪਾਂ ਕਰਾਂਗੇ ਨਹੀਂ ਕਿਉਂਕਿ ਮਲਾਈ ਪਾਵਾਂਗੇ, ਕਿਉਂਕਿ ਮਲਾਈ ਪਾਉਣ ਦਾ ਕਰਕੇ ਸਬਜ਼ੀ ਫਟ ਨਾ ਜਾਵੇ ਜੇਕਰ ਆਪਾਂ ਇਸ ਦੇ ਵਿੱਚ ਟਮਾਟਰ ਐਡ ਕਰ ਦੇਵਾਂਗੇ ਤਾਂ। ਸਾਰੇ ਪਿਆਜ਼ ਨੂੰ ਛਿੱਲ ਲਵਾਂਗੇ। ਤੋਰੀਆਂ ਦੀ ਸਬਜ਼ੀ ਤਾਂ ਤੁਸੀਂ ਕਈ ਵਾਰ ਖਾਧੀ ਹੋਏਗੀ, ਗਰੇਵੀਦਾਰ ਖਾਧੀ ਹੋਏਗੀ, ਮਸਾਲੇਦਾਰ ਖਾਧੀ ਹੋਏਗੀ, ਇਸ ਤੋਂ ਵਧੀਆ ਕਲਰ ਵਿੱਚ ਬਣੀ ਹੋਈ ਖਾਧੀ ਹੋਏਗੀ, ਪਰ ਅੱਜ ਆਪਾਂ ਇਸ ਨੂੰ ਸਿੰਪਲ ਤਰੀਕੇ ਨਾਲ ਬਣਾਵਾਂਗੇ। ਕੋਈ ਜ਼ਿਆਦਾ ਇਸ ਦੇ ਵਿੱਚ ਰੈੱਡ ਚਿੱਲੀ ਪਾਊਡਰ ਵਗੈਰਾ ਐਡ ਕਰਕੇ ਕਲਰ ਨਹੀਂ ਬਣਾਵਾਂਗੇ, ਕਿਉਂਕਿ ਆਪਾਂ ਇਸ ਦੇ ਵਿੱਚ ਮਲਾਈ ਪਾਵਾਂਗੇ ਤਾਂ ਆਪਾਂ ਇਸ ਨੂੰ ਜ਼ਿਆਦਾ ਕਲਰਫੁੱਲ ਨਹੀਂ ਬਣਾਵਾਂਗੇ, ਕਿਉਂਕਿ ਘਰ ਦੇ ਵਿੱਚ ਬੱਚਿਆਂ ਨੇ ਵੀ ਅਤੇ ਬਜ਼ੁਰਗਾਂ ਨੇ ਵੀ ਸਬਜ਼ੀ ਖਾਣੀ ਹੁੰਦੀ ਹੈ। ਇਸ ਲਈ ਆਪਾਂ ਇਸ ਦੇ ਵਿੱਚ ਜ਼ਿਆਦਾ ਮਿਰਚ ਵਗੈਰਾ ਐਡ ਨਹੀਂ ਕਰਾਂਗੇ। ਇਸ ਤਰ੍ਹਾਂ ਆਪਾਂ ਸਾਰੇ ਪਿਆਜ਼ ਵਗੈਰਾ ਨੂੰ ਛਿੱਲ ਲਵਾਂਗੇ। ਹੁਣ ਮੈਂ ਪਿਆਜ਼ ਤੇ ਸਭ ਨੂੰ ਛਿੱਲ ਲਿਆ ਹੈ। ਲਸਣ ਨੂੰ ਵੀ ਆਪਾਂ ਛਿੱਲ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੇਂ ਨਵੇਂ ਰੈਸਪੀ ਵਲੌਗਸ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰ੍ਹਾਂ ਦੇ ਹੋਰ ਰੈਸਪੀ ਵਲੌਗਸ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਲਸਣ ਨੂੰ ਛਿੱਲ ਲਵਾਂਗੇ। ਹਰੀਆਂ ਮਿਰਚਾਂ ਸਬਜ਼ੀ ਦੇ ਵਿੱਚ ਆਪਾਂ ਆਪਣੇ ਹਿਸਾਬ ਨਾਲ ਹੀ ਐਡ ਕਰਾਂਗੇ। ਹੁਣ ਮੈਂ ਪਿਆਜ਼ ਨੂੰ ਛਿੱਲ ਕੇ ਤੇ ਲਸਣ ਨੂੰ ਸਭ ਨੂੰ ਚੰਗੀ ਤਰ੍ਹਾਂ ਧੋ ਲਿਆ ਹੈ। ਇਹ ਸਭ ਨੂੰ ਚੰਗੀ ਤਰ੍ਹਾਂ ਆਪਾਂ ਛਿੱਲ ਲਿਆ ਹੈ। ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਲਸਣ ਨੂੰ ਬਰੀਕ ਬਰੀਕ ਕੱਟ ਲਵਾਂਗੇ।
ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਬਹੁਤ ਘੱਟ ਸਮੇਂ ਦੇ ਵਿੱਚ ਬਣ ਕੇ ਟੇਸਟੀ ਸਬਜ਼ੀ ਤਿਆਰ ਹੋ ਜਾਂਦੀ ਹੈ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੇਗੀ। ਹੁਣ ਆਪਾਂ ਹਰੀਆਂ ਮਿਰਚਾਂ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਇਸ ਤਰ੍ਹਾਂ ਕੱਟ ਕੇ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਮੈਂ ਇਸ ਦੇ ਵਿੱਚ 2 ਹਰੀਆਂ ਮਿਰਚਾਂ ਐਡ ਕੀਤੀਆਂ ਨੇ। ਹਰੀਆਂ ਮਿਰਚਾਂ ਨੂੰ ਤੇ ਲਸਣ ਨੂੰ ਆਪਾਂ ਇਸ ਤਰ੍ਹਾਂ ਕੱਟ ਲਿਆ ਹੈ। ਪਿਆਜ਼ ਵਗੈਰਾ ਨੂੰ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ। ਇਸ ਤਰ੍ਹਾਂ ਕੱਟ ਕੇ ਆਪਾਂ ਇਸ ਨੂੰ ਦਰਦਰਾ ਪੀਸ ਲਵਾਂਗੇ। ਪਿਆਜ਼ ਨੂੰ ਆਪਾਂ ਦਰਦਰਾ ਪੀਸ ਕੇ ਪਾਵਾਂਗੇ ਸਬਜ਼ੀ ਦੇ ਵਿੱਚ। ਇਸ ਤਰ੍ਹਾਂ ਆਪਾਂ ਪਿਆਜ਼ ਨੂੰ ਥੋੜ੍ਹਾ ਜਿਹਾ ਮੋਟਾ ਕੱਟ ਲਵਾਂਗੇ ਤੇ ਫਿਰ ਇਹਨਾਂ ਦਾ ਮਸਾਲਾ ਬਣਾ ਲਵਾਂਗੇ ਤੇ ਮਸਾਲਾ ਜਲਦੀ ਬਣ ਜਾਏਗਾ। ਹਰੀਆਂ ਮਿਰਚਾਂ ਨੂੰ ਤੇ ਲਸਣ ਨੂੰ ਆਪਾਂ ਕੱਟ ਕੇ ਪਾਵਾਂਗੇ। ਹੁਣ ਇਸ ਤਰ੍ਹਾਂ ਇਸ ਦਾ ਮਸਾਲਾ ਬਣ ਕੇ ਤਿਆਰ ਹੈ। ਹੁਣ ਆਪਾਂ ਸਬਜ਼ੀ ਬਣਾਵਾਂਗੇ। ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ। ਹੁਣ ਤੇਲ ਗਰਮ ਹੋ ਚੁੱਕਿਆ ਹੈ। ਇਸ ਦੇ ਵਿੱਚ 1 ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਥੋੜ੍ਹਾ ਜਿਹਾ ਪਕਾ ਲਵਾਂਗੇ। ਫਿਰ ਇਸ ਦੇ ਵਿੱਚ ਕੱਟੀ ਹੋਈ ਲਸਣ ਐਡ ਕਰਾਂਗੇ।
ਲਸਣ ਨੂੰ ਵੀ ਆਪਾਂ ਮਿਕਸ ਕਰਕੇ ਥੋੜ੍ਹਾ ਜਿਹਾ ਪਕਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਹਰੀਆਂ ਮਿਰਚਾਂ ਐਡ ਕਰਾਂਗੇ। ਇਹਨਾਂ ਨੂੰ ਵੀ ਮਿਕਸ ਕਰਕੇ ਪਕਾ ਲਵਾਂਗੇ। ਪਿਆਜ਼ ਐਡ ਕਰਾਂਗੇ। ਪਿਆਜ਼ ਐਡ ਕਰਾਂਗੇ, ਜਿਸ ਨੂੰ ਆਪਾਂ ਦਰਦਰਾ ਜਿਹਾ ਮਸਾਲਾ ਬਣਾ ਕੇ ਰੱਖਿਆ ਸੀ। ਪਿਆਜ਼ ਨੂੰ ਮਿਕਸ ਕਰਕੇ ਪਕਾ ਲਵਾਂਗੇ। ਪਿਆਜ਼ ਨੂੰ ਕਲਰ ਚੇਂਜ ਹੋਣ ਤੱਕ ਪਕਾ ਲਵਾਂਗੇ। ਤੜਕੇ ਜਾਂ ਮਸਾਲੇ ਨੂੰ ਇਸੇ ਤਰ੍ਹਾਂ ਪਕਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਤੋਰੀਆਂ ਐਡ ਕਰਾਂਗੇ। ਕਟੀਆਂ ਹੋਈਆਂ ਸਾਰੀਆਂ ਤੋਰੀਆਂ ਐਡ ਕਰ ਦੇਵਾਂਗੇ। ਤੋਰੀਆਂ ਨੂੰ ਮਿਕਸ ਕਰ ਲਵਾਂਗੇ ਮਸਾਲੇ ਦੇ ਵਿੱਚ। ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਆਪਾਂ ਇਸ ਦੇ ਵਿੱਚ ਬਿਲਕੁਲ ਵੀ ਪਾਣੀ ਐਡ ਨਹੀਂ ਕੀਤਾ ਹੈ, ਫਿਰ ਵੀ ਇਹ ਤੋਰੀਆਂ ਪਾਣੀ ਛੱਡ ਜਾਣਗੀਆਂ। ਹੁਣ ਆਪਾਂ ਸਬਜ਼ੀ ਨੂੰ ਇਸੇ ਤਰ੍ਹਾਂ ਪਕਾ ਲਵਾਂਗੇ।
1 ਚਮਚ ਰੈੱਡ ਚਿੱਲੀ ਪਾਊਡਰ ਐਡ ਕਰਾਂਗੇ।
ਹਲਦੀ ਪਾਊਡਰ ਐਡ ਕਰਾਂਗੇ। ਮੈਂ ਇੱਥੇ 2 ਚਮਚ ਹਲਦੀ ਪਾਊਡਰ ਐਡ ਕੀਤਾ ਹੈ। ਅੱਧਾ ਕੁ ਚਮਚ ਬਲੈਕ ਪੇਪਰ ਐਡ ਕਰਾਂਗੇ। ਨਮਕ ਐਡ ਕਰਾਂਗੇ। ਨਮਕ ਸਵਾਦ ਅਨੁਸਾਰ ਹੀ ਪਾਵਾਂਗੇ। 1 ਚਮਚ ਗਰਮ ਮਸਾਲਾ ਪਾਵਾਂਗੇ। 1 ਚਮਚ ਧਨੀਆ ਪਾਊਡਰ ਐਡ ਕਰਾਂਗੇ। ਸਾਰੇ ਮਸਾਲਿਆਂ ਨੂੰ ਸਬਜ਼ੀ ਦੇ ਵਿੱਚ ਮਿਕਸ ਕਰ ਲਵਾਂਗੇ।
ਇਸ ਤਰੀਕੇ ਦੇ ਨਾਲ ਤੋਰੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਆਪਾਂ ਇਸ ਨੂੰ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਬਣਾਵਾਂਗੇ। ਮਸਾਲਿਆਂ ਨੂੰ ਤੋਰੀਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰੇ ਮਸਾਲੇ ਤੋਰੀਆਂ ਉੱਪਰ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ।
ਸਬਜ਼ੀ ਨੇ ਪਹਿਲਾਂ ਨਾਲੋਂ ਕਾਫੀ ਪਾਣੀ ਛੱਡ ਦਿੱਤਾ ਹੈ। ਆਪਾਂ ਸਬਜ਼ੀ ਨੂੰ ਇਸੇ ਤਰ੍ਹਾਂ ਬਿਨਾਂ ਢੱਕੇ ਤੋਂ ਪਕਾ ਲਵਾਂਗੇ। ਥੋੜ੍ਹੀ ਦੇਰ ਇਸ ਤਰ੍ਹਾਂ ਪਕਾਉਣ ਤੋਂ ਬਾਅਦ ਆਪਾਂ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਸਬਜ਼ੀ ਨੇ ਕਾਫੀ ਪਾਣੀ ਛੱਡ ਦਿੱਤਾ ਹੈ। ਅੱਜ ਆਪਾਂ ਸਬਜ਼ੀ ਨੂੰ ਬਿਨਾਂ ਵਿਸਲ ਲਗਾਏ ਤੋਂ ਇਸ ਤਰੀਕੇ ਦੇ ਨਾਲ ਪਕਾਵਾਂਗੇ, ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ ਸਬਜ਼ੀ ਨੂੰ। ਤੁਸੀਂ ਦੇਖੋਗੇ ਇਸ ਤਰ੍ਹਾਂ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੇਗੀ। ਕਈ ਵਾਰ ਤੋਰੀਆਂ ਦਾ ਕੱਚਾਪਣ ਜਿਹਾ ਆਪਾਂ ਨੂੰ ਲੱਗਦਾ ਹੈ, ਇਸ ਤਰ੍ਹਾਂ ਪਕਾਉਣ ਦੇ ਨਾਲ ਇਹ ਨਹੀਂ ਲੱਗੇਗਾ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੇਗੀ। ਹੁਣ ਆਪਾਂ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ, ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ। ਬਿਨਾਂ ਸੀਟੀ ਲਗਾਏ ਤੋਂ ਸਬਜ਼ੀ ਨੂੰ ਵਿੱਚ ਵਿੱਚ ਦੀ ਢੱਕ ਕੇ ਆਪਾਂ ਪਕਾ ਲਵਾਂਗੇ, ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ। ਇੱਕ ਕੌਲੀ ਆਪਾਂ ਫਰੈਸ਼ ਮਲਾਈ ਪਾਵਾਂਗੇ ਸਬਜ਼ੀ ਦੇ ਵਿੱਚ।
ਮਲਾਈ ਨੂੰ ਸਬਜ਼ੀ ਦੇ ਵਿੱਚ ਐਡ ਕਰ ਦੇਵਾਂਗੇ। ਵੈਸੇ ਤਾਂ ਆਪਾਂ ਪਾਣੀ ਨੂੰ ਤੋਰੀਆਂ ਦੇ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਸੀ। ਵੈਸੇ ਤਾਂ ਆਪਾਂ ਤੋਰੀਆਂ ਦੇ ਪਾਣੀ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਸੀ, ਪਰ ਇਹ ਤੋਰੀਆਂ ਦਾ ਨੈਚੁਰਲ ਪਾਣੀ ਹੈ। ਜੇਕਰ ਆਪਾਂ ਇਸ ਨੂੰ ਜ਼ਿਆਦਾ ਸੁਕਾਉਣਾ ਹੋਏਗਾ ਤੇ ਆਪਾਂ ਇਸ ਨੂੰ ਕੜਾਹੀ ਦੇ ਵਿੱਚ ਬਣਾ ਲਵਾਂਗੇ। ਸਬਜ਼ੀ ਬਣ ਕੇ ਤਿਆਰ ਹੈ। ਸਬਜ਼ੀ ਚੰਗੀ ਤਰ੍ਹਾਂ ਪੱਕ ਚੁੱਕੀ ਹੈ। ਹੁਣ ਆਪਾਂ ਸਬਜ਼ੀ ਨੂੰ ਸਰਵ ਕਰ ਲਵਾਂਗੇ। ਰੋਟੀ ਜਾਂ ਪਰੌਂਠੇ ਦੇ ਨਾਲ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਬਹੁਤ ਇੰਸਟੈਂਟ ਰੈਸਪੀ ਹੈ। ਬਹੁਤ ਘੱਟ ਸਮੇਂ ਦੇ ਵਿੱਚ ਇਹ ਟੇਸਟੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਸਬਜ਼ੀ ਨੂੰ ਬੋਲ ਦੇ ਵਿੱਚ ਸਰਵ ਕਰ ਲਵਾਂਗੇ। ਟੇਸਟੀ ਸਬਜ਼ੀ ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਤੋਂ ਪੂਰਾ ਦੇਖਣ ਦੇ ਲਈ ਧੰਨਵਾਦ।